ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਆਏ ਹਾਂ ਬਾਬੇ ਸ਼ਹੀਦਾਂ ਦੇ ਪਵਿੱਤਰ ਸਥਾਨਾਂ 'ਤੇ ਮੱਥਾ ਟੇਕਣ। ਨਾਲ ਸਾ ਚਾਚੀ ਜੀ ਨੇ। ਚਾਚੀ ਜੀ ਰੋਜ਼ ਇਹਨਾਂ ਡੌਗੀਆਂ ਲਈ ਰੋਟੀ ਲੈ ਕੇ ਆਉਂਦੇ ਆ। ਚਾਚੀ, ਮੈਨੂੰ ਪਊਗੇ ਤਾਂ ਨਾ?
ਨਹੀਂ ਪੈਣਾ। ਇਹਨੂੰ ਦੁੱਧ ਪੀਣਾ, ਪਾਣਾ ਉਹ ਨਹੀਂ ਪੀਣਾ।
ਹਾਂਜੀ, ਅਸੀਂ ਬਾਬੇ ਸ਼ਹੀਦਾਂ ਦੇ ਪਵਿੱਤਰ ਸਥਾਨਾਂ 'ਤੇ ਇੱਥੇ ਹਰੇਕ ਸਾਲ ਮਾਰਚ ਸੋਲਾਂ, ਸਤਾਰਾਂ, ਅਠਾਰਾਂ ਨੂੰ ਅਖੰਡ ਪਾਠ ਰਖਾਉਂਦੇ ਹਾਂ। ਇਹ ਪੱਕੀਆਂ ਤਰੀਕਾਂ ਨੇ ਅਤੇ ਇੱਥੇ ਜਿਹੜੀ ਵੀ ਵਿਸ਼ ਮੰਗੋ ਪੂਰੀ ਹੁੰਦੀ ਆ। ਡੌਗੀ ਦੇਖੋ ਮੂਹਰੇ ਆ ਗਿਆ, ਕਹਿੰਦਾ ਕਿ ਬਾਕੀ ਦੇ ਨਾਲ ਦੁੱਧ ਪੀ ਲੈਣ ਪਹਿਲਾਂ। ਅਸੀਂ ਜੋਤ ਲਈ ਇੱਥੇ ਵੱਖਰਾ ਬਣਾਇਆ ਆ। ਚਾਚੀ ਜੀ, ਤੁਹਾਡੇ ਕਿੱਦਾਂ ਅੱਗੇ ਪਿੱਛੇ ਘੁੰਮਦੀ ਆ ਉਹ?
ਉਹਨੂੰ ਦੁੱਧ ਪੀਣਾ।
ਚਾਚੀ ਜੀ, ਇਹ ਲੜਦੇ ਨਹੀਂ ਜਦੋਂ ਇਕੱਠੇ ਆਉਂਦੇ ਆ?
ਨਾ, ਉਹ ਪੀਣੀ ਨਹੀਂ ਦੁੱਧ ਕਿਸੇ ਨੂੰ।
ਠੀਕ ਆ।
ਉਹ ਆਪ ਹੀ ਹੁੰਦੀ ਆ, ਉਹ ਅੱਜ ਹੀ ਆਏ ਆ, ਇਹ ਨਹੀਂ ਪੀਣੀ ਕਦੀ।
ਠੀਕ ਆ। ਕਿ ਬੂਟਿਆਂ ਨੂੰ ਪਾਣੀ ਪਾਉਣ ਲੱਗੇ ਆ, ਕਿਉਂਕਿ ਗਰਮੀ ਬਹੁਤ ਹੋਈ ਆ, ਬੂਟੇ ਬਹੁਤ ਜਲਦੀ ਸੁੱਕ ਜਾਂਦੇ ਆ।
ਪਾਣੀ ਚੱਕ ਲੈਣਾ ਤਾਂ।
ਪਾਣੀ ਲੋਕੀ ਵੇਸਟ ਬਹੁਤ ਕਰਦੇ, ਡੂੰਘਾ ਚੱਲ ਗਿਆ ਪਾਣੀ ਦਾ ਪੱਧਰ ਹੁਣ। ਫੋਨ ਆਉਂਦਾ ਭੂਆ ਜੀ ਭੂਆ ਜੀ ਦਾ ਚਾਚੀ।
ਕੋਈ ਨੀ।
ਚਾਚੀ ਜੀ, ਕੁਲਦੀਪ ਚੱਕ ਦਾ ਵੀ ਫੋਨ ਆਉਂਦਾ ਆ। ਕੁਲਦੀਪ ਚੱਕ, ਹਾਂਜੀ।
ਬੂਟੇ ਲੂ ਹੋ ਗਿਆ ਗਰਮੀ ਨਾਲ।
ਹਾਂਜੀ, ਗਰਮੀ ਜ਼ਿਆਦਾ ਹੋਈ ਆ ਨਾ।
ਆਹ ਤਾਂ ਜ਼ਿਆਦਾ ਹੀ ਆ ਕਰਕੇ ਇੱਥੇ ਸੇਕ ਪੈਂਦਾ ਨਾ।
ਧੁੱਪ ਸਿੱਧੀ ਆਉਂਦੀ।
ਸਿੱਧੀ ਪੈਂਦੀ, ਉਹ ਜ਼ਿਆਦਾ ਲੂ ਹੋ ਗਈ।
ਪਾਣੀ ਕਿੱਥੋਂ ਪੀਂਦੀ ਉਹ?
ਪਾਣੀ ਉੱਥੇ ਜਿਹੜਾ ਰੱਖੀ ਦਾ ਉਹ ਪੀਂਦੇ ਨਹੀਂ ਹੈਗੇ।
ਆ ਜਾ, ਬਾਟੀ ਚੋਂ ਪਾ ਦਾਂ। ਕੁਰ, ਆ ਜਾ। ਚਾਚੀ, ਇਹਨਾਂ ਦੀ ਬਾਟੀ ਹੈਗੀ ਇੱਥੇ? ਦੌਰੇ ਚ ਪਾ ਦਾਂ? ਕੁਰ,
ਉਹ ਕੁੰਡੇ 'ਚ ਪਾਣੇ ਨੂੰ ਅੱਜ ਪਾਣੀ ਹੁਣ ਕੁੰਡੇ 'ਚ ਪਾ ਕੇ
ਆ ਲੈ, ਮਾਈ ਪੀ ਲਾ। ਨਹੀਂ ਨਹੀਂ, ਡਰ ਨਾ, ਆ ਜਾ, ਆ ਜਾ, ਪਾਣੀ ਪੀ ਲਾ, ਪੀ ਲਾ, ਆ ਜਾ, ਪੀ ਲਾ ਪਾਣੀ, ਪੀ ਲਾ, ਆ ਲੈ ਪਾਣੀ ਪੀ ਲਾ, ਮਾਈ ਪੀ ਲਾ ਦੇ, ਆ ਲੈ ਮਾਈ, ਆ ਲੈ ਪੀ ਲਾ। ਪੀਣਾ ਨਹੀਂ? ਆ ਜਾ, ਆ ਜਾ ਕੁਰ। ਕੁੰਡੇ ਚ ਪਾਇਆ ਹੈ ਨਾ ਤੁਸੀਂ?
ਪਾਇਆ ਮੈਂ ਹੁਣ ਪਾ ਕੇ ਇਹ ਪੀਂਦਾ ਸੀਗਾ
ਓਏ ਆ ਠੀਕ ਆ, ਹੈਗਾ ਆ ਇੱਥੇ। ਚਲੋ ਫਿਰ ਕਿਸੇ ਬੂਟੇ ਨੂੰ ਪਾ ਦਿੰਨੀ ਮੈਂ ਪਾਣੀ। ਅਮਰੂਦ ਨੂੰ ਪਾ ਦਾਂ?
ਮੈਂ ਕਿਹਾ ਝੋਨਾ ਹੋਵੇ ਇੱਥੇ ਤਾਂ ਕੰਮ ਹੱਥ ਨੂੰ ਲੂਹਾ ਪੈਂਦਾ।
ਹਾਂਜੀ, ਜ਼ਿਆਦਾ ਗਰਮੀ ਆ।
ਚਲੋ।
ਆ ਮੋਟਰ ਬੰਦ ਕਰਦਾ ਚਾਚੀ ਜੀ। ਚਲੋ, ਬੂਟਿਆਂ ਨੂੰ ਪਾਣੀ ਪਾ ਹੋ ਗਿਆ।
ਹੋ ਗਿਆ ਕੰਮ।
ਹਾਂਜੀ।